ਅੱਛਾ, ਇਹਨਾਂ ਦਾ ਕੈਨੇਡਾ ਜਾਣ ਦਾ ਦੋਨਾਂ ਦਾ ਕਿਉਂ ਵਜ੍ਹਾ ਬਣ ਗਿਆ ਕਿ?
ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਹੋ ਗਏ ਸੀਗੇ
ਜੀ।
ਗੁਰਚਰਨ ਪੋਹਲੀ ਤੇ ਪ੍ਰਮਲਾ ਪੰਮੀ ਵੀ ਉਦੋਂ ਇੱਥੋਂ ਸ਼ਿਫਟ ਕਰ ਗਏ ਸੀਗੇ ਇਹਨਾਂ ਦੇ ਗਾਇਕਾਂ ਦੇ ਪ੍ਰੋਗਰਾਮ ਹੋਣੋਂ ਵੀ ਹਟ ਗਏ ਸੀ, ਕਿਉਂਕਿ ਉਦੋਂ ਇਸ ਤਰ੍ਹਾਂ ਦਾ ਹੋ ਗਿਆ ਸੀ ਨਾ ਵੀ ਵਿਆਹ ਦੇ ਵਿੱਚ ਵੀ ਬਾਰਾਂ ਤੋਂ ਵੱਧ ਬਰਾਤੀ ਨਹੀਂ ਜਾਣਗੇ।
ਜੀ। ਜੀ।
ਹਾਂਜੀ, ਦਾਜ ਦਹੇਜ ਦੇ ਆ ਤੇ ਵੀ ਇੱਦਾਂ ਰੋਕਾਂ ਲੱਗ ਗਈਆਂ ਸੀਗੀਆਂ। ਉਦੋਂ ਇਹਨਾਂ ਨੂੰ ਵੀ ਐਂ ਜੇ ਲੱਗਿਆ ਬਈ ਇਹ ਆਪਣਾ ਵੀ ਇਸ ਮਾਹੌਲ ਦੇ ਵਿੱਚ ਹੁਣ ਅਸੀਂ ਠੀਕ ਨਹੀਂ ਹੈ, ਉਸ ਗੱਲੋਂ ਜਾਂ ਉਸ ਡਰੋਂ ਇਹ ਸ਼ਿਫਟ ਕਰ ਗਏ ਸੀਗੇ।
ਨਹੀਂ, ਚਮਕੀਲਾ ਸਾਹਿਬ ਦੇ ਕਤਲ ਤੋਂ ਬਾਅਦ ਕਿ ਪਹਿਲਾਂ ਹੀ?
ਇਹ ਨਹੀਂ ਮੈਨੂੰ ਯਾਦ ਵੀ ਕਦੋਂ ਸ਼ਿਫਟ ਕੀਤਾ ਇਹਨਾਂ ਨੇ।
ਪਰ ਕੋਈ ਧਮਕੀ ਧਮਕੀ ਦਿੰਦੇ ਆਏ ਕਿ ਤੁਸੀਂ ਇੱਦਾਂ ਦੇ ਗਾਉਣਾ ਗਾਣਾ ਬੰਦ?
ਨਹੀਂ, ਇੱਦਾਂ ਦੀ ਕੋਈ ਨਹੀਂ ਸੀ, ਨਹੀਂ ਇਸ ਤਰ੍ਹਾਂ ਦੀ ਕੋਈ ਨਹੀਂ ਸੀ।
ਵੈਸੇ ਮਨ ਦਾ ਖੌਫ ਸੀ ਤੇ ਚਲੋ ਕੈਨੇਡਾ ਚਲ ਗਏ।
ਹਾਂਜੀ ਹਾਂਜੀ।
ਉੱਥੋਂ ਫਿਰ ਵੱਖਰੇ ਵੱਖਰੇ ਆਏ? ਇਹ ਪਹਿਲਾਂ ਆ ਗਏ, ਫਿਰ K Deep ਸਾਹਿਬ ਬਾਅਦ ਚ ਆਏ।
ਨਹੀਂ, ਉਹ ਹਾਂ, Jagmohan kaur ਪਹਿਲਾਂ ਆ ਗਈ।
ਹੂੰ।
K Deep ਨੇ ਇੱਕ ਹੋਰ ਬਹੁਤ ਵੱਡਾ ਪ੍ਰੋਜੈਕਟ ਮਿਥਿਆ ਹੋਇਆ ਸੀਗਾ ਜਿਹੜਾ ਉਹਨਾਂ ਨੇ ਮੈਨੂੰ ਦਿਖਾਇਆ ਵੀ।
ਜੀ। ਜੀ।
ਇੱਕ ਤਾਂ ਜਿੰਨੇ ਵੱਡੇ ਕੈਨੇਡਾ ਦੇ ਵੱ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਕਾਰੋਬਾਰੀ ਆ, ਜਿਵੇਂ ਦੀਦਾਰ ਬੈਂਸ ਹੋਣੀ ਆ, ਇੱਕ ਕੋਈ ਬਦਾਮਾਂ ਦੇ ਬਾਗਾਂ ਵਾਲਾ ਬਾਠ ਆ, ਇਸੇ ਤਰ੍ਹਾਂ ਇੰਗਲੈਂਡ ਵਿੱਚ ਜਿਹੜੇ ਹੈਗੇ ਉਹਨਾਂ ਸਾਰਿਆਂ ਦੀਆਂ ਦੀਪ ਸਾਹਿਬ ਨੇ ਇੰਟਰਵਿਊਆਂ ਕੀਤੀਆਂ ਸੀ।